ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਜੀ Dhaliwal boutique ਤੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਨਾਲ ਹੀ ਜਿਹੜਾ ਬੈਲ ਆਈਕਨ ਵਾਲਾ ਬਟਨ ਉਹਨੂੰ ਪ੍ਰੈਸ ਕਰ ਲਓ ਤਾਂ ਕਿ ਜਿਹੜੀ ਆਉਣ ਵਾਲੀ ਵੀਡੀਓ ਹੁੰਦੀ ਹੈ ਉਹਦਾ ਨੋਟੀਫਿਕੇਸ਼ਨ ਆ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਆਪਾਂ ਤੁਹਾਡੇ ਲਈ ਲੈ ਕੇ ਆਏ ਬਹੁਤ ਹੀ ਜ਼ਿਆਦਾ ਸੋਹਣੇ ਵਰਕ ਵਾਲੇ ਸੂਟ। ਬਹੁਤ ਹੀ ਲੈਸ ਪ੍ਰਾਈਸ ਦੇ ਵਿੱਚ ਇਹ ਸੂਟ ਨੇਗੇ ਜਿਹੜੇ ਤੁਸੀਂ ਆਪਣੇ ਕੋਲੋਂ ਲੈ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਜਿਹੜਾ ਇਹਨਾਂ ਦਾ ਫੈਬਰਿਕ ਹੋਊਗਾ, ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਦੇ ਜਿਹੜੇ ਸੂਟ ਹੋਣਗੇ। ਤੁਸੀਂ ਆਪਣੇ ਲਈ ਜਿਹੜੇ ਸੂਟ ਆ ਜਿਹੜੇ ਆਰਡਰ ਕਰ ਸਕਦੇ ਹੋ। ਬਿਲਕੁਲ ਹੀ ਜੈਨੂਨ ਜਿਹਾ ਜਿਹੜਾ ਪ੍ਰਾਈਜ਼ ਹੋਊਗਾ ਇਹਨਾਂ ਦਾ, ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਇਹ ਸੂਟ ਤੁਹਾਨੂੰ ਮਿਲਣਗੇ। ਨਾਲ ਹੀ ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈਗੀ ਹੈ ਜੀ Dhaliwal dash dot boutique, ਉੱਥੇ ਜਾ ਕੇ ਤੁਸੀਂ ਆਪਣੇ ਚੈਨਲ ਨੂੰ ਫੋਲੋ ਕਰੋ। ਨਾਲ ਹੀ ਜਿਹੜੇ ਨਵੇਂ ਤੋਂ ਨਵੇਂ ਡਿਜ਼ਾਈਨ ਹੁੰਦੇ ਆ, ਤੁਸੀਂ ਦੇਖ ਕੇ ਆਪਣੇ ਕੋਲੋਂ ਜਿਹੜਾ ਆਪਣਾ ਸੂਟ ਹੈ ਆਰਡਰ ਕਰ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਸੂਟ ਹੈ ਜਿਹੜਾ ਤੁਸੀਂ ਆਪਣੇ ਕੋਲੋਂ ਆਰਡਰ ਕਰ ਸਕਦੇ ਹੋ। ਪ੍ਰਿੰਟ ਸੂਟ ਲੈ ਸਕਦੇ ਹੋ, ਬਹੁਤ ਜ਼ਿਆਦਾ ਜਿਹੜੇ ਸੋਹਣੇ ਹੁੰਦੇ ਆ ਪ੍ਰਿੰਟ ਸੂਟ ਆਪਣੇ ਕੋਲੇ, ਜਿਹੜੇ ਅੱਜ ਕੱਲ੍ਹ ਟਰੈਂਡਿੰਗ ਦੇ ਵਿੱਚ ਚੱਲ ਰਹੇ ਨੇ। ਵਰਕ ਵਾਲੇ ਸੂਟ ਜਿੱਦਾਂ ਆਰੀ ਵਰਕ ਹੋ ਗਿਆ, ਹੈਂਡ ਵਰਕ ਹੋ ਗਿਆ, ਨੀਡਲ ਵਰਕ ਹੋ ਗਿਆ, ਜਿੱਦਾਂ ਦਾ ਵੀ ਵਰਕ ਪਸੰਦ ਆ ਤੁਹਾਨੂੰ, ਜਿੱਦਾਂ ਦਾ ਫੈਬਰਿਕ ਪਸੰਦ ਆ, ਤੁਸੀਂ ਆਪਣੇ ਕੋਲੋਂ ਸੂਟ ਆ ਜਿਹੜਾ ਆਰਡਰ ਕਰ ਸਕਦੇ ਹੋ। ਲਓ ਜੀ, ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਇਹ ਹੈਗਾ ਆਪਣੇ ਕੋਲੇ ਪਹਿਲਾ ਸੂਟ। ਇਹ ਆਪਣੇ ਕੋਲੇ ਸੂਟ ਹੈਗਾ ਜਿਹੜਾ ਜੀ ਅਫਸ਼ਾਨਾ ਸਿਲਕ ਦੇ ਉੱਪਰ, ਬਹੁਤ ਹੀ ਜ਼ਿਆਦਾ ਸੋਹਣਾ ਇਹਦਾ ਸੌਫਟ ਜਿਹੜਾ ਫੈਬਰਿਕ ਹੁੰਦਾ ਹੈਗਾ। ਪਾਰਟੀ ਵੀਅਰ ਸੂਟ ਹੋਊਗਾ ਜੀ ਇਸ ਤਰ੍ਹਾਂ ਦਾ, ਸ਼ਾਈਨਿੰਗ ਦੇ ਵਿੱਚ ਇਹਦਾ ਜਿਹੜਾ ਫੈਬਰਿਕ ਹੋਊਗਾ ਇਸ ਤਰ੍ਹਾਂ ਦਾ। ਬਹੁਤ ਜ਼ਿਆਦਾ ਸੋਹਣਾ ਇਹਦਾ ਜਿਹੜਾ ਘੇਰੇ ਦੇ ਉੱਪਰ ਵਰਕ ਹੋਇਆ ਇਸ ਤਰ੍ਹਾਂ ਦਾ। ਇਹ ਹੈਗਾ ਇਸ ਦੇ ਘੇਰੇ ਦਾ ਵਰਕ। ਵਰਕ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਇਹਦਾ ਵਰਕ ਹੋਊਗਾ। ਥਰੈਡ ਤੇ ਆਰੀ ਦਾ ਮਿਕਸ ਵਰਕ ਹੋਇਆ ਇਸ ਦੇ ਉੱਪਰ। ਇਸ ਦੇ ਨਾਲ ਇਸ ਦੀਆਂ ਆ ਜਾਊਗਾ ਜੀ ਬਾਹਾਂ ਦੇ ਉੱਪਰ ਵਰਕ। ਸੇਮ ਫਲਾਵਰ ਜਿਹੜਾ ਇਹਦੀ ਬਾਂਹ ਦੇ ਉੱਪਰ ਆਊਗਾ ਇਸ ਤਰ੍ਹਾਂ ਦਾ। ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ। ਫੋਨ ਦੇ ਵਿੱਚ ਸੂਟ ਦਾ ਕਲਰ ਹੈਗਾ ਜਿਹੜਾ ਥੋੜ੍ਹਾ ਸਹੀ ਨਹੀਂ ਆ ਰਿਹਾ, ਡਾਰਕ ਫਰੋਜੀ ਕਲਰ ਹੈ। ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਕਲਰ ਹੈ ਸੂਟ ਦਾ, ਡਾਰਕ ਫਰੋਜੀ ਕਲਰ ਹੈਗਾ। ਨਾਲ ਹੀ ਸੇਮ ਫੈਬਰਿਕ ਦਾ ਜਿਹੜਾ ਇਹਦਾ ਦੁਪੱਟਾ ਆਊਗਾ, ਅਫਸਾਨਾ ਸਿਲਕ ਦੇ ਉੱਪਰ ਹੀ ਇਸ ਦਾ ਦੁਪੱਟਾ ਹੋਊਗਾ। ਦੁਪੱਟੇ ਦੇ ਫੋਰ ਸਾਈਡ ਇਸ ਤਰ੍ਹਾਂ ਦਾ ਵਰਕ ਹੋਇਆਗਾ। ਬਹੁਤ ਜ਼ਿਆਦਾ ਸੋਹਣਾ ਜਿਹੜਾ ਸੂਟ ਹੈਗਾ, ਇਸ ਤਰ੍ਹਾਂ ਪੱਲਿਆਂ ਦੇ ਉੱਪਰ ਇਸ ਦੇ ਇਸ ਤਰ੍ਹਾਂ ਵਰਕ ਆਊਗਾ। ਖੁੱਲ੍ਹਾ ਡੁੱਲਾ ਜਿਹੜਾ ਢਾਈ ਮੀਟਰ ਦੀ ਕੱਟ ਦਾ ਦੁਪੱਟਾ ਆਊਗਾ ਜੀ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈਗਾ। ਜੇ ਕਿਸੇ ਮੇਰੀ ਭੈਣ ਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਸਕਦੇ ਹੋ ਜੀ। ਇਹ ਸੂਟ ਆਪਾਂ ਕੋਲੋਂ ਤੁਹਾਨੂੰ ਮਿਲੂਗਾ ਜੀ ਅਠਾਰਾਂ ਸੌ ਰੁਪਏ ਦਾ। ਅਠਾਰਾਂ ਸੌ ਰੁਪਏ ਸੂਟ ਦਾ ਪ੍ਰਾਈਜ਼ ਹੋਊਗਾ ਜੀ। ਇਸ ਤੋਂ ਅਗਲਾ ਸੂਟ ਆਪਣੇ ਕੋਲ ਹੈਗਾ ਜੀ ਜਾਰਜਟ ਦੇ ਉੱਪਰ। ਇਸ ਦੇ ਆਪਾਂ ਇਸ ਤਰ੍ਹਾਂ ਘੇਰੇ ਦਾ ਵਰਕ ਰੈਡੀ ਕੀਤਾ ਇਹ ਦੇਖ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਜਿਹੜਾ ਲੇਟੈਸਟ ਜਿਹਾ ਪੀਸ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ। ਦੇਖੋ, ਇਸ ਤਰ੍ਹਾਂ ਦਾ ਹੈਗਾ ਇਸ ਦੇ ਘੇਰੇ ਦਾ ਵਰਕ। ਘੇਰੇ ਦਾ ਕੋਈ ਚੱਕਰ ਨਹੀਂ ਹੈਗਾ, ਤੁਸੀਂ ਜਿੰਨਾ ਆਪਣੇ ਅਕੋਰਡਿੰਗ ਹੈ ਜਿਹੜਾ ਘੇਰਾ ਰੱਖਣਾ ਰੱਖ ਸਕਦੇ ਹੋ। ਇਸ ਦੇ ਨਾਲ ਅੱਜ ਆਫ ਵਾਈਟ ਕਲਰ ਦੀ ਜਿਹੜੀ ਹੈਗੀ ਜਾਰਜਟ ਦੀ ਹੀ ਬਾਟਮ ਲੱਗੀ ਹੋਈ ਹੈ। ਸੇਮ ਵਰਕ ਇਸ ਦੀ ਜਿਹੜੀ ਬਾਟਮ ਦੇ ਉੱਪਰ ਹੈਗਾ। ਜਿਹੜਾ ਬਾਟਮ ਵਾਲਾ ਕਲਰ ਹੈ ਸੂਟ ਦੇ ਸ਼ਰਟ ਦੇ ਉੱਪਰ ਜਿਹੜਾ ਆਪਾਂ ਅਟੈਚ ਕੀਤਾ, ਜਿਹੜਾ ਬਾਟਮ ਵਾਲਾ ਕਲਰ ਹੈਗਾ ਉਹ ਇਹਦੇ ਇਹਦੇ ਉੱਪਰ ਥਰੈਡ ਯੂਜ਼ ਕੀਤਾ ਆਪਾਂ। ਬਹੁਤ ਜ਼ਿਆਦਾ ਸੋਹਣਾ ਕੰਟਰਾਸਟ ਬਣਿਆ ਸੂਟ ਦਾ। ਇਸ ਦੇ ਨਾਲ ਰੱਖਿਆ ਆਪਾਂ ਮਸਲੀਨ ਦਾ ਟਾਈ ਡਾਈ ਦੁਪੱਟਾ। ਟਾਈ ਡਾਈ ਮਸਲੀਨ ਦਾ ਦੁਪੱਟਾ ਹੋਊਗਾ ਜੀ। ਫੋਰ ਸਾਈਡ ਇਸ ਤਰ੍ਹਾਂ ਦੀ ਆਪਾਂ ਲੇਸ ਦਿੱਤੀ ਹੋਈ ਹੈ।
ਦੁਪੱਟਾ ਫੁੱਲ ਰੈਡੀ ਹੈਗਾ। ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ ਜੀ। ਇਹਦਾ ਪ੍ਰਾਈਜ਼ ਵੀ ਆਊਗਾ ਜੀ ਅਠਾਰਾਂ ਸੌ ਰੁਪਏ। ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਸੂਟ ਹੈਗਾ, ਪੈਰਟ ਜਿਹੇ ਕਲਰ ਦਾ ਸੂਟ ਹੈਗਾ ਇਹ। ਜੇ ਵੀ ਕਿਸੇ ਵੀ ਮੇਰੀ ਭੈਣ ਨੂੰ ਪਸੰਦ ਹੋਇਆ ਤਾਂ ਆਪਣੇ ਕੋਲੋਂ ਲੈ ਸਕਦੇ ਹੋ। ਬੁਟੀਕ ਪੀਸ ਰੈਡੀ ਹੈ ਜੀ। ਇਸ ਤੋਂ ਅਗਲੇ ਆਪਣੇ ਕੋਲ ਹੈਗਾ ਜੀ ਸੁਪੀਰੀਅਰ ਕਾਟਨ ਦੇ ਵਿੱਚ। ਇਹ ਸੂਟ ਹੈਗਾ ਆਪਣੇ ਕੋਲ ਸੁਪੀਰੀਅਰ ਕਾਟਨ ਦੇ ਵਿੱਚ, ਬਹੁਤ ਜ਼ਿਆਦਾ ਸੋਹਣਾ ਜਿਹੜਾ ਇਹਦਾ ਫੈਬਰਿਕ ਹੋਊਗਾ। ਇਹਦੇ ਆਪਾਂ ਇਸ ਤਰ੍ਹਾਂ ਪੈਚ ਵਰਕ ਕੀਤਾ ਹੋਏਗਾ। ਘੇਰ ਦੇ ਉੱਪਰ ਇਸ ਤਰ੍ਹਾਂ ਦਾ ਆ ਜਾਊਗਾ ਪੈਚ ਵਰਕ। ਘੇਰ ਆਪਣੇ ਅਕੋਰਡਿੰਗ ਵੀ ਠੀਕ ਆਪਾਂ ਰੱਖ ਸਕਦੇ ਹਾਂ, ਜ਼ਿਆਦਾ ਘੱਟ ਨਹੀਂ ਰੱਖਿਆ ਆਪਾਂ, ਜ਼ਿਆਦਾ ਜ਼ਿਆਦਾ ਵੀ ਨਹੀਂ ਹੈਗਾ। ਨਾਰਮਲ ਜਿਹਾ ਜਿਹੜਾ ਇਹਦਾ ਘੇਰਾ ਹੈਗਾ, ਤੁਸੀਂ ਆਪਣੇ ਕੋਲ ਬਣਾ ਸਕਦੇ ਹੋ। ਥੋੜ੍ਹਾ ਪਲੇਨ ਜ਼ਿਆਦਾ ਥੋੜ੍ਹਾ ਘੇਰਾ ਹੋਊਗਾ ਤਾਂ ਥੋੜ੍ਹਾ ਜਿਹਾ ਪਲੇਨ ਵੀ ਰਹਿ ਸਕਦਾ। ਇਸ ਤਰ੍ਹਾਂ ਜਦ ਘੇਰੇ ਦੇ ਉੱਪਰ ਵਰਕ ਆ ਜੂਗਾ, ਆਪਾਂ ਪੈਚ ਵਰਕ ਕੀਤਾ। ਫਿਨਿਸ਼ਿੰਗ ਤੁਸੀਂ ਨੇੜੇ ਤੋਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ ਇਸ ਦਾ। ਇਸ ਦੇ ਨਾਲ ਆ ਜੂਗੀ ਇਸ ਤਰ੍ਹਾਂ ਦੀ ਬਾਟਮ ਅਤੇ ਇਹਦੇ ਨਾਲ ਆਪਾਂ ਰੱਖਿਆ ਕੋਟੇ ਦਾ ਦੁਪੱਟਾ। ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ ਇਹ ਵੀ। ਜੇ ਕਿਸੇ ਭੈਣ ਨੂੰ ਪਸੰਦ ਹੋਇਆ ਤਾਂ ਆਪਣੇ ਕੋਲੋਂ ਲੈ ਸਕਦੇ ਹੋ। ਇਹ ਤੁਹਾਨੂੰ ਮਿਲੂਗਾ ਜੀ ਓਨਲੀ ਤੇਰ੍ਹਾਂ ਸੌ ਅੱਸੀ ਰੁਪਏ ਦਾ। ਤੇਰ੍ਹਾਂ ਸੌ ਅੱਸੀ ਰੁਪਏ ਦਾ ਸੂਟ ਹੋਊਗਾ ਜੀ। ਸੁਪੀਰੀਅਰ ਕਾਟਨ, ਬਹੁਤ ਜ਼ਿਆਦਾ ਸੋਫਟ ਵਾਲੀ। ਇਸ ਤੋਂ ਅੱਗੇ ਹੈਗਾ ਆਪਣੇ ਕੋਲੇ ਟੈਬੀ ਦੇ ਉੱਪਰ, ਪਿਓਰ ਟੈਬੀ ਦੇ ਉੱਪਰ ਇਹ ਆਊਗਾ ਜੀ ਸੂਟ। ਦੇਖੋ, ਇਸ 'ਤੇ ਆਪਾਂ ਕੀਤਾ ਗਿਆ ਇਸ ਤਰ੍ਹਾਂ ਦਾ ਪੈਚ ਵਰਕ। ਘੇਰ ਦੇ ਉੱਪਰ ਇਸ ਤਰ੍ਹਾਂ ਇੱਧਰ ਇਸ ਸਾਈਡ 'ਤੇ ਵੀ ਪੈਚ ਵਰਕ ਆ ਜੂਗਾ, ਇਸ ਸਾਈਡ 'ਤੇ ਵੀ। ਦੋਨੇ ਖੂੰਜਿਆਂ ਦੇ ਉੱਪਰ ਇਸ ਤਰ੍ਹਾਂ ਦੇ ਫਲਾਵਰ ਬਣੇ ਹੋਏ ਨੇ। ਪੈਚ ਵਰਕ ਕੀਤਾ ਹੋਇਆ ਆਪਾਂ ਇਸ ਸੂਟ ਦੇ। ਦੇਖੋ, ਬਹੁਤ ਜ਼ਿਆਦਾ ਸੋਹਣਾ। ਕੋ ਜਿਹੜੀ ਹੈਗੀ ਬਿਲਕੁਲ ਪਿਓਰ ਵਾਲੀ ਟੈਬੀ ਹੋਊਗੀ ਜੀ। ਲਾਈਨਿੰਗ ਵਾਲਾ ਸੂਟ ਹੈ, ਇਸ 'ਤੇ ਲਾਈਨਿੰਗ ਲੱਗੂਗੀ ਅਤੇ ਪਿਓਰ ਟੈਬੀ ਦੇ ਵਿੱਚ ਹੀ ਆਪਾਂ ਇਹਦੀ ਕੀਤੀ ਹੈ ਬਾਟਮ ਰੈਡੀ। ਬਾਟਮ ਦੇ ਉੱਪਰ ਵੀ ਆਪਾਂ ਸੇਮ ਵਰਕ ਕੀਤਾ, ਜਿਹੜਾ ਕੰਟਰਾਸਟ ਕੀਤਾ ਗਾ ਸੂਟ ਵਾਲਾ, ਉਹ ਤੋਂ ਇਸਦੀ ਬਾਟਮ ਦੇ ਉੱਪਰ ਵੀ ਵਰਕ ਕੀਤਾ ਗਾ। ਇਹਦੇ ਵਾਲੇ ਕਲਰ ਲੈ ਕੇ ਬਾਟਮ ਦੇ ਉੱਪਰ ਇਹਦਾ ਵਰਕ ਕੀਤਾ ਆਪਾਂ। ਇਹ ਵੀ ਟੈਬੀ ਦੇ ਵਿੱਚ ਆਊਗਾ ਜੀ। ਇਸ ਦੇ ਨਾਲ ਜਿਹੜਾ ਇਹਦਾ ਦੁਪੱਟਾ ਹੈਗਾ, ਉਹ ਵੀ ਟੈਬੀ ਦੇ ਵਿੱਚ ਆਊਗਾ। ਸੇਮ ਹੈਗਾ ਦੁਪੱਟਾ ਅਤੇ ਇਹਦੇ ਉੱਪਰ ਆਪਾਂ ਟਾਈ ਡਾਈ ਕੀਤਾ ਦੁਪੱਟੇ ਦੇ ਉੱਪਰ। ਦੋ ਕਲਰ ਆਉਣਗੇ ਦੁਪੱਟੇ ਦੇ ਉੱਪਰ ਵੀ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈਗਾ, ਪਾਰਟੀ ਵੀਅਰ ਸੂਟ ਹੈ ਜੀ। ਇਹ ਸੂਟ ਤੁਹਾਨੂੰ ਮਿਲੂਗਾ ਜੀ ਤੇਈ ਸੌ ਰੁਪਏ ਦੇ ਵਿੱਚ। ਜੋ ਵੀ ਸੂਟ ਕਿਸੇ ਵੀ ਤੁਹਾਨੂੰ ਪਸੰਦ ਹੋਇਆ ਤਾਂ ਸਕਰੀਨਸ਼ਾਟ ਲੈ ਕੇ ਆਪਣੇ ਕੋਲੋਂ ਜਿਹੜਾ ਆਪਣਾ ਆਰਡਰ ਹੈ ਬੁੱਕ ਕਰ ਸਕਦੇ ਹੋ ਜੀ। ਤੁਸੀਂ ਆਪਣੀ ਜਿਹੜੀ ਹੈਗੀ ਆ ਪੇ ਪੇਮੈਂਟ ਔਨਲਾਈਨ ਹੀ ਕਰ ਸਕਦੇ ਹੋ। ਪਹਿਲਾਂ ਤੁਸੀਂ ਆਪਣੀ ਪੇਮੈਂਟ ਦਾ ਆਪਾਂ ਨੂੰ ਨਾਲ ਸੂਟ ਜਿਹੜਾ ਕਲੀਅਰ ਕਰ ਸਕਦੇ ਹੋ, ਉਸ ਤੋਂ ਬਾਅਦ ਤੁਸੀਂ ਆਪਣੀ ਪੇਮੈਂਟ ਪਾਓਗੇ ਜੀ, ਆਪਾਂ ਤੁਹਾਡਾ ਸੂਟ ਹੈ ਜਿਹੜਾ ਤੁਹਾਡੇ ਘਰ ਤੱਕ ਪਹੁੰਚਾਵਾਂਗੇ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੁੰਦੇ ਆ ਜੀ ਆਪਣੇ ਕੋਲੇ। ਜਿੱਦਾਂ ਦਾ ਵੀ ਕਿਸੇ ਭੈਣ ਨੂੰ ਪਸੰਦ ਹੁੰਦਾ, ਜ਼ਰੂਰ ਆਪਣੇ ਕੋਲੋਂ ਇੱਕ ਸੂਟ ਤੁਸੀਂ ਆਰਡਰ ਕਰਕੇ ਦੇਖਿਆ ਕਰੋ। ਪਲੀਜ਼ ਭੈਣਾਂ ਨੂੰ ਇੱਕ ਵਾਰ ਮੇਰੀ ਖਾਸ ਤੌਰ 'ਤੇ ਬੇਨਤੀ ਹੈ, ਪਲੀਜ਼ ਭੈਣੋ, ਜਦੋਂ ਤੁਸੀਂ ਵੀਡੀਓ ਨੂੰ ਦੇਖਦੇ ਹੋ, ਪਲੀਜ਼ ਇੱਕ ਵਾਰ ਲਾਈਕ ਜ਼ਰੂਰ ਕਰਕੇ ਜਾਇਆ ਕਰੋ ਜੀ, ਕਿਉਂਕਿ ਸਾਨੂੰ ਵੀ ਥੋੜ੍ਹਾ ਮੋਟੀਵੇਟ ਹੋ ਜਾਂਦੇ ਆ ਵੀ ਤੁਸੀਂ ਸਾਡੀ ਵੀਡੀਓ ਨੂੰ ਦੇਖਦੇ ਹੋ, ਪਸੰਦ ਕਰਦੇ ਹੋ। ਲਾਈਕ ਜ਼ਰੂਰ ਕਰਿਆ ਕਰੋ ਜੀ, ਪਲੀਜ਼ ਦੇਖ ਕੇ ਨਾ ਛੱਡਿਆ ਕਰੋ। ਤੁਹਾਡੇ ਇੱਕ ਲਾਈਕ ਨਾਲ ਸਾਨੂੰ ਹੌਸਲਾ ਹੋ ਜਾਂਦਾ ਵੀ ਅਸੀਂ ਤੁਹਾਡੇ ਲਈ ਇਸ ਤੋਂ ਵੀ ਵਧੀਆ ਵੀਡੀਓ ਲੈ ਕੇ ਆਈਏ। ਅਤੇ ਲਾਈਕ ਸ਼ੇਅਰ ਅੱਗੇ ਤੋਂ ਅੱਗੇ ਜ਼ਰੂਰ ਕਰਿਆ ਕਰੋ ਜੀ, ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਇੱਕ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀਆਂ ਲੱਗਦੀਆਂ ਨੇ। ਅਤੇ ਬਾਕੀ ਚਲੋ ਜੀ, ਮਿਲਦੇ ਹਾਂ ਇਸ ਅਗਲੀ ਜਿਹੜੀ ਹੈਗੀ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।